ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਆਪਾਂ ਕਰ ਰਹੇ ਸੀ ਪਟਿਆਲੇ ਦੀ। ਪਟਿਆਲਾ ਉਹ ਸ਼ਹਿਰ ਜਿੱਥੋਂ ਮੈਂ ਪੱਤਰਕਾਰੀ ਵਿੱਚ ਸ਼ੁਰੂਆਤ ਕੀਤੀ ਸੀ। ਬੜੀਆਂ ਨਿੱਘੀਆਂ ਯਾਦਾਂ ਨੇ ਪਟਿਆਲੇ ਦੀਆਂ, ਕੁਝ ਖੱਟੀਆਂ, ਕੁਝ ਮਿੱਠੀਆਂ। ਤੇ ਇੱਕ ਹੋਰ ਬੜੀ ਯਾਦ ਹੈ ਜਿਹੜੀ ਕਿ ਮੈਂ ਕਦੇ ਕਦੇ ਜਦੋਂ ਮੇਰੇ ਦਿਮਾਗ ਵਿੱਚ ਉਹਦੀ ਫਲੈਸ਼ਬੈਕ ਚੱਲਦੀ ਹੈ ਤਾਂ ਥੋੜ੍ਹਾ ਜਿਹਾ ਮੈਨੂੰ ਡਿਸਟਰਬੈਂਸ ਵੀ ਹੁੰਦੀ ਹੈ ਕਿ ਦੇਖੋ ਅਸੀਂ ਕਿੰਨੇ ਇਨਹਿਊਮਨ ਹਾਂ। ਗੱਲ ਹੈ ਸ਼ਾਇਦ ਅਪ੍ਰੈਲ ਜਾਂ ਮਈ ਦੀ। ਮੇਰੇ ਜਿਹੜੇ ਬੌਸ ਸਨ ਟ੍ਰਿਬਿਊਨ ਵਿੱਚ, ਮੇਰੇ ਮੈਂਟਰ ਤੇ ਮੇਰੇ ਗੁਰੂ ਸੈਮੂਅਲ ਬੈਨਰਜੀ, ਉਹਨਾਂ ਦਾ ਜਨਮ ਦਿਨ ਸੀ। ਉਹਨਾਂ ਨੇ ਆਪਣੇ ਜਨਮ ਦਿਨ ਤੇ ਕੁਝ ਉਹਨਾਂ ਦੇ ਦੋਸਤ ਸਨ, ਫੈਮਿਲੀ ਫਰੈਂਡ ਸਨ, ਜਿਹੜੇ ਕਿ ਉਹਨਾਂ ਵਿੱਚ ਇੱਕ ਮੈਡਮ ਨੋਰਾ ਸਨ, ਨੋਰਾ ਆਂਟੀ ਅਸੀਂ ਕਹਿੰਦੇ ਸਾਂ। ਉਹ ਪੀਜੀਆਈ ਦੇ ਨਰਸਿੰਗ ਸੁਪਰੀਟੈਂਡੈਂਟ ਸਨ। ਸੋ ਜਨਮ ਦਿਨ ਦੇ ਕਰਕੇ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ ਤੇ ਉਹ ਵੀ ਟ੍ਰਿਬਿਊਨ ਕਾਲੋਨੀ ਵਿੱਚ ਸੈਕਟਰ 29 ਵਿੱਚ ਆਏ। ਪਾਰਟੀ ਚੱਲਦੀ ਰਹੀ, ਦੇਰ ਰਾਤ ਤੱਕ ਚੱਲਦੀ ਰਹੀ ਤੇ ਜਦੋਂ ਪਾਰਟੀ ਖਤਮ ਹੋਈ ਤਾਂ ਗੱਲ ਹੋਈ ਕਿ ਨੋਰਾ ਆਂਟੀ ਤੇ ਉਹਨਾਂ ਦੇ ਨਾਲ ਆਈ ਇੱਕ ਹੋਰ ਨਰਸਿੰਗ ਸਿਸਟਰ, ਉਹਨਾਂ ਨੂੰ ਪੀਜੀਆਈ ਕੌਣ ਛੱਡ ਕੇ ਆਵੇਗਾ? ਸੋ ਮੈਂ ਤੇ ਡੌਨ ਬੈਨਰਜੀ, ਸਾਡੇ ਕੋਲ ਉਸ ਵੇਲੇ ਸਕੂਟਰ ਸਨ, ਕਾਰ ਨਹੀਂ ਸੀ ਮੇਰੇ ਕੋਲ ਉਸ ਵੇਲੇ। ਅਸੀਂ ਕਿਹਾ, ਅਸੀਂ ਵਲੰਟੀਅਰ ਕੀਤਾ ਕਿ ਅਸੀਂ ਇਹਨਾਂ ਨੂੰ ਵਾਪਸ ਛੱਡ ਆਉਂਦੇ ਹਾਂ। ਅਸੀਂ ਵਾਪਸ ਛੱਡਣ ਚਲੇ ਗਏ। ਛੱਡ ਕੇ ਵਾਪਸ ਆ ਰਹੇ ਸਾਂ ਕਿ ਰਸਤੇ ਵਿੱਚ ਜਦੋਂ ਅਸੀਂ 29, 30 ਦਾ ਜਿਹੜਾ ਚੌਂਕ ਹੈ, ਉਹ ਬਹੁਤ ਬੁਰੀ ਤਰ੍ਹਾਂ ਯਾਨੀ ਸੀਗਾ, ਉਹਦੇ 'ਚ ਹਨੇਰਾ ਸੀ, ਉਹਦੇ ਤੇ ਲਾਈਟਾਂ ਨਹੀਂ ਸਨ ਤੇ ਉਹਦੇ ਤੇ ਕੋਈ ਜਿਹੜੇ ਹੁੰਦੇ ਨੇ ਪੇਂਟ ਕੀਤਾ ਹੁੰਦਾ, ਉਹ ਵੀ ਇਹੋ ਜਿਹਾ ਨਹੀਂ ਸੀ ਕਿ ਦੂਰੋਂ ਪਤਾ ਲੱਗ ਸਕੇ, ਕਿਉਂਕਿ ਲਾਈਟਾਂ, ਸਟਰੀਟ ਲਾਈਟਾਂ ਬੰਦ ਸਨ। ਤੇ ਇੱਕ ਕਾਰ ਫੀਅਟ ਸਾਡੇ ਤੋਂ ਅੱਗੇ ਲੰਘ ਕੇ ਗਈ, ਬੜੀ ਤੇਜ਼ੀ ਨਾਲ ਲੰਘ ਰਹੀ ਸੀ ਤੇ ਉਹ ਬਿਲਕੁਲ ਉਸ ਰਾਊਂਡ ਅਬਾਊਟ ਵਿੱਚ ਜਾ ਕੇ ਵੱਜੀ ਔਰ ਸਾਨੂੰ ਚੀਕ ਚਿਹਾੜਾ ਸੁਣਿਆ। ਅਸੀਂ ਹਾਲੇ ਥੋੜ੍ਹਾ ਪਿੱਛੇ ਸਾਂ। ਅਸੀਂ ਸਕੂਟਰ ਲੈ ਕੇ ਜਦੋਂ ਉੱਥੇ ਪਹੁੰਚੇ ਤਾਂ ਕਾਰ 'ਚੋਂ ਆਵਾਜ਼ਾਂ ਆ ਰਹੀਆਂ ਸਨ, ਬੱਚੇ ਚਿੱਲਾ ਰਹੇ ਸਨ, "Papa, I am injured, I have broken my leg," ਇਸ ਤਰ੍ਹਾਂ। ਤੇ ਉਹ ਜਿਹੜੇ ਇੱਕ ਕਾਰ ਚਲਾ ਰਹੇ ਹੋਣਗੇ ਪ੍ਰੋਬਬਲੀ, ਜਿਹੜੇ ਇੱਕੋ ਇੱਕ ਅਡਲਟ ਸਨ ਉਸ ਕਾਰ ਵਿੱਚ, ਤੇ ਉਹ ਕਹਿ ਰਹੇ ਸਨ, "No, no, don't worry, I am a doctor. You have four fractures, you have six fractures, I have eight fractures." ਤੇ ਅਸੀਂ ਉਹਨਾਂ ਨੂੰ ਕਿਹਾ ਕਿ ਦੇਖੋ ਡਾਕਟਰ ਸਾਹਿਬ, ਅਸੀਂ ਤੁਹਾਨੂੰ ਜਾਣਦੇ ਨਹੀਂ, ਬਟ ਤੁਹਾਨੂੰ ਇਮੀਡੀਏਟ ਫਸਟ ਏਡ ਦੀ ਲੋੜ ਹੈ ਤੇ ਇਹ ਤੇ ਸਾਰੇ ਗੱਲਾਂ ਠੀਕ ਨੇ, ਕਿੰਨੇ ਫ੍ਰੈਕਚਰ ਨੇ, ਬਟ ਇਹ ਫ੍ਰੈਕਚਰ ਤਾਂ ਹੀ ਮੈਟਰ ਕਰਨਗੇ ਜੇ ਤੁਹਾਨੂੰ ਫਸਟ ਏਡ ਮਿਲੇ। ਸੋ ਪਲੀਜ਼, ਅਸੀਂ ਤੁਹਾਨੂੰ ਹੈਲਪ ਕਰਕੇ ਤੁਹਾਨੂੰ ਲੈ ਕੇ ਜਾਣਾ ਚਾਹੁੰਦੇ ਹਾਂ ਪੀਜੀਆਈ, ਤੇ ਤੁਸੀਂ ਸਾਡੀ ਹੈਲਪ ਕਰੋ ਤੇ ਥੋੜ੍ਹੀ ਜਿਹੀ ਇਹਨਾਂ ਬੱਚਿਆਂ ਨੂੰ ਤੇ ਉਹਨਾਂ ਨੇ ਕਿਹਾ, "ਜ਼ਰੂਰ, ਜ਼ਰੂਰ।" ਅਸੀਂ ਉਹ ਕੋਸ਼ਿਸ਼ ਕੀਤੀ, ਪਹਿਲਾਂ ਜਿਹੜੀਆਂ ਗੱਡੀਆਂ ਲੰਘ ਰਹੀਆਂ ਸਨ, ਕੋਈ ਗੱਡੀ ਰੋਕ ਕੇ ਉਹਨਾਂ ਨੂੰ ਪੀਜੀਆਈ ਤੱਕ ਲਿਜਾਇਆ ਜਾਵੇ। ਕੋਈ ਗੱਡੀ ਆ ਕੇ ਪਿੱਛੇ ਰੁਕੇ ਨਾ ਤੇ ਚਲੇ ਜਾਵੇ। ਇੱਕ ਕਾਰ ਤੇ ਤਾਂ ਰੋਟਰੀ ਕਲੱਬ ਦਾ ਬੜਾ ਵੱਡਾ ਇਨਸਿਗਨੀਆ ਵੀ ਲੱਗਿਆ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਲੱਗਣਾ। "ਨਹੀਂ, ਨਹੀਂ, ਮੈਂ ਬਹੁਤ ਜਲਦੀ ਚ ਹਾਂ।" ਮੈਂ ਕਿਹਾ, "ਤੁਹਾਨੂੰ ਲਾਹਨਤ ਹੈ ਕਿ ਤੁਸੀਂ ਲਿਖਿਆ ਰੋਟਰੀ ਕਲੱਬ ਔਰ ਤੁਸੀਂ ਜਿਹੜੇ ਇੰਜਰਡ ਨੇ ਇਸ ਵੇਲੇ, ਇੰਨੇ ਸੀਰੀਅਸ ਇੰਜਰਡ ਨੇ ਤੇ ਤੁਸੀਂ ਇਹਨਾਂ ਦੀ ਹੈਲਪ ਨਹੀਂ ਕਰ ਰਹੇ।" ਐਨੀਵੇਜ਼, ਉਸ ਵੇਲੇ ਇੱਕ ਮੈਟਾਡੋਰ ਟੈਂਪੂ ਆ ਕੇ ਰੁਕਿਆ ਤੇ ਮੈਂ ਉਹਨੂੰ ਕਿਹਾ ਕਿ ਵੀ ਅਸੀਂ ਇਹਨਾਂ ਨੂੰ ਪੀਜੀਆਈ ਲੈ ਕੇ ਜਾਣਾ। ਉਹ ਕਹਿੰਦਾ, "ਨਹੀਂ ਜੀ ਸਰ, ਮੈਂ ਤਾਂ ਲੈ ਜਾਂਦਾ, ਪਰ ਸਾਨੂੰ ਪੁਲਿਸ ਬੜਾ ਤੰਗ ਕਰਦੀ ਹੈ, ਸੋ ਮੈਂ ਤਾਂ ਪੰਗੇ 'ਚ ਨਹੀਂ ਪੈਣਾ ਚਾਹੁੰਦਾ।" ਮੈਂ ਉਹਨੂੰ ਕਿਹਾ ਕਿ ਨਹੀਂ, ਤੂੰ ਫਿਕਰ ਨਾ ਕਰ, ਮੈਂ ਲੈ ਕੇ ਜਾ ਰਿਹਾ, ਤੇਰਾ ਨਾਂ ਨਹੀਂ ਆਏਗਾ, ਮੈਂ ਆਪਣਾ ਜਾ ਕੇ ਨਾਂ ਰਜਿਸਟਰ ਕਰਾਵਾਂਗਾ ਤੇ ਤੂੰ ਸਿਰਫ ਉੱਥੇ ਤੱਕ ਲੈ ਕੇ ਜਾਣਾ ਤੇ ਉੱਥੇ ਲਾ ਕੇ ਤੂੰ ਆਪਣਾ ਨਿਕਲ ਜਾਈਂ। ਸੋ ਬੜੇ ਕੋਸ਼ਿਸ਼ ਦੇ ਬਾਅਦ ਉਹ ਮੰਨ ਗਿਆ ਤੇ ਅਸੀਂ ਉਹਨਾਂ ਨੂੰ ਹੌਲੀ ਹੌਲੀ ਕਰਕੇ ਪਹਿਲੇ ਡਾਕਟਰ ਸਾਹਿਬ ਨੂੰ, ਜਿਹੜੇ ਡਾਕਟਰ ਸੰਧੂ ਜਿਨ੍ਹਾਂ ਨੇ ਦੱਸਿਆ ਆਪਣੇ ਆਪ ਨੂੰ, ਉਹਨਾਂ ਨੂੰ ਕੱਢਿਆ। ਫਿਰ ਉਹਨਾਂ ਦੀ ਜਿਹੜੀ ਬੱਚੀ, ਉਹ ਬਿਲਕੁਲ ਠੀਕ ਠਾਕ ਸੀ, ਉਹ ਬਚ ਗਈ ਸੀ, ਉਹਨੂੰ ਬਿਠਾਇਆ ਤੇ ਫਿਰ ਜਿਹੜਾ ਉਹਨਾਂ ਦਾ ਬੇਟਾ ਸੀ ਉਹਨੂੰ ਕੱਢਿਆ। ਉਹਦੇ ਵੀ ਥੋੜ੍ਹੇ ਸੱਟਾਂ ਤਾਂ ਜ਼ਿਆਦਾ ਸਨ, ਸ਼ਾਇਦ ਤਿੰਨ ਚਾਰ ਫ੍ਰੈਕਚਰ ਸਨ, ਉਹਨੂੰ ਕੱਢਿਆ। ਤੇ ਫਿਰ ਸਭ ਤੋਂ ਜਿਹੜਾ ਛੋਟਾ ਬੱਚਾ ਸੀ, ਜਿਹੜਾ ਬਹੁਤ ਕਰਾਈ ਕਰ ਰਿਹਾ ਸੀ, ਰੋ ਰਿਹਾ ਸੀ, ਜਿਹੜਾ ਕਿ ਬਹੁਤ ਦਰਦ ਵਿੱਚ ਸੀ, ਉਹਨੇ ਕਿਹਾ, "ਅੰਕਲ, ਮੈਨੂੰ ਬਹੁਤ ਸੱਟਾਂ ਲੱਗੀਆਂ ਨੇ, ਮੈਨੂੰ ਬਹੁਤ ਦਰਦ ਹੋ ਰਿਹਾ, ਮੈਨੂੰ ਪਲੀਜ਼ ਬੜੇ ਧਿਆਨ ਨਾਲ ਕੱਢਿਓ।" ਅਸੀਂ ਉਹਨੂੰ ਕੱਢਿਆ, ਮੈਟਾਡੋਰ 'ਚ ਪਾਇਆ, ਪੀਜੀਆਈ ਲੈ ਕੇ ਆਏ। ਪੀਜੀਆਈ ਲੈ ਕੇ ਆਏ ਤੇ ਜਦੋਂ ਮੈਂ ਐਮਰਜੈਂਸੀ ਵਿੱਚ ਅਸੀਂ ਡਾਕਟਰ, ਉਹ ਜਿਹੜੀ ਮੈਡਮ ਸਾਡੀ ਸੀ ਆਂਟੀ ਨੋਰਾ, ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ। ਉਹ ਵੀ ਆਪਣੇ ਕੁਝ ਨਰਸਿੰਗ ਦੀ ਸਪੋਰਟ ਲੈ ਕੇ ਤੇ ਕੁਝ ਡਾਕਟਰਾਂ ਨੂੰ ਉਹਨਾਂ ਨੇ ਕਹਿ ਕੇ ਬੁਲਾ ਲਿਆ ਸੀ ਐਮਰਜੈਂਸੀ ਵਾਰਡ ਵਿੱਚ। ਤੇ ਉਹ ਬੱਚਾ ਰੋਣ ਲੱਗ ਗਿਆ ਜਿਹੜਾ ਡਾਕਟਰ ਸੰਧੂ ਦਾ ਨੈਫਿਊ ਸੀ। ਉਹ ਕਹਿਣ ਲੱਗਾ ਕਿ ਅੰਕਲ, ਮੈਨੂੰ ਇੰਜੈਕਸ਼ਨ ਦੇ ਕੇ ਉਤਾਰਿਓ, ਮੈਨੂੰ ਉਤਾਰਿਓ ਨਾ, ਮੈਨੂੰ ਬਹੁਤ ਜ਼ਿਆਦਾ ਦਰਦ ਹੈ, ਮੇਰੀ ਜਿਹੜੀ ਹੈ ਵੇਸਟ ਟੁੱਟ ਗਈ ਹੈ। ਸੋ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ। ਉਹਨਾਂ ਨੇ ਇੱਕ ਪੇਨ ਕਿਲਰ ਦੇ ਕੇ ਉਹਨੂੰ ਬੜੇ ਆਰਾਮ ਨਾਲ ਉਤਾਰ ਕੇ ਤੇ ਉਹ ਵਾਰਡ 'ਚ ਲੈ ਗਏ ਤੇ ਉਹਨਾਂ ਦੇ ਫਿਰ ਜਾ ਕੇ ਸਾਰਿਆਂ ਦੇ ਐਕਸ-ਰੇ ਹੋਏ, ਫਸਟ ਏਡ ਹੋਈ, ਮਰਹਮ ਦੇਖੇ ਗਏ ਤੇ ਜਿੱਥੇ ਜਿੱਥੇ ਇਮੀਡੀਏਟਲੀ ਪਲਾਸਟਰਿੰਗ ਹੋ ਸਕਦੀ ਸੀ, ਉਹਨਾਂ ਨੂੰ ਪਲਾਸਟਰਿੰਗ ਰੂਮ ਵਿੱਚ ਭੇਜ ਦਿੱਤਾ ਗਿਆ ਤੇ ਜਿਨ੍ਹਾਂ ਨੂੰ ਹਲੇ ਵੇਟ ਕਰਨ ਲਈ ਕਿਹਾ ਗਿਆ ਕਿ ਐਕਸ-ਰੇ ਰਿਪੋਰਟ ਤੋਂ ਦੇਖਣ ਤੋਂ ਬਾਅਦ ਕਿ ਉਹਨਾਂ ਨੂੰ ਮਲਟੀਪਲ ਫ੍ਰੈਕਚਰ ਨੇ, ਪਲਾਸਟਰ ਲੱਗ ਸਕਦਾ ਹੈ ਕਿ ਨਹੀਂ ਲੱਗ ਸਕਦਾ ਤੇ ਕਿਸ ਤਰ੍ਹਾਂ ਟ੍ਰੀਟਮੈਂਟ ਦੇਣਾ। ਸੋ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕੰਫਰਟ ਕਰਕੇ, ਫਸਟ ਏਡ ਦਵਾ ਕੇ, ਜੋ ਪ੍ਰੋਪਰ ਕੇਅਰ ਹੋ ਸਕਦੀ ਸੀ ਉਹ ਕਰਾ ਕੇ, ਉਹਨਾਂ ਨੂੰ ਐਡਮਿਟ ਕਰਾ ਕੇ, ਫਿਰ ਉਹ ਮੈਨੂੰ ਜਿਹੜੀ ਬੇਟੀ ਸੀ ਛੋਟੀ ਉਹਨਾਂ ਦੀ, ਉਹਨੇ ਦੱਸਿਆ ਕਿ ਅੰਕਲ, ਅਸੀਂ ਇਹ ਪਟਿਆਲੇ ਤੋਂ ਹਾਂ, ਗੁਰਦੁਆਰਾ ਦੁੱਖ ਨਿਵਾਰਨ ਦੇ ਨਾਲ ਸਾਡਾ ਡਾਕਟਰ ਸੰਧੂ ਦਾ ਆਰਥੋਪੀਡਿਕਸ ਸੈਂਟਰ ਹੈ, ਹਸਪੀਟਲ ਹੈ ਤੇ ਮੇਰੇ ਪਾਪਾ, ਅਸੀਂ ਘੁੰਮਣ ਆਏ ਸਾਂ ਚੰਡੀਗੜ੍ਹ, ਅਸੀਂ 11 ਸੈਕਟਰ ਤੋਂ ਆਈਸਕ੍ਰੀਮ ਖਾ ਕੇ ਵਾਪਸ ਜਾ ਰਹੇ ਸਾਂ ਤੇ ਰਸਤੇ ਵਿੱਚ ਇਹ ਐਕਸੀਡੈਂਟ ਹੋ ਗਿਆ ਔਰ ਅਸੀਂ ਕਿਸੇ ਦੇ ਘਰ ਪਾਰਟੀ ਤੇ ਵੀ ਗਏ ਸਾਂ। ਉਸ ਤੋਂ ਬਾਅਦ ਅਸੀਂ ਫਿਰ ਆਈਸਕ੍ਰੀਮ ਖਾ ਕੇ ਵਾਪਸ ਜਾ ਰਹੇ ਸਾਂ ਤੇ ਸਾਨੂੰ ਇਹ ਚੌਂਕ ਨਜ਼ਰ ਨਹੀਂ ਆਇਆ ਪਾਪਾ ਨੂੰ ਤੇ ਇਹ ਐਕਸੀਡੈਂਟ ਹੋ ਗਿਆ। ਮੈਂ ਉੱਥੋਂ ਲੜਕੀ ਤੋਂ ਉਹ ਨੰਬਰ ਲਿਆ ਉਹਨਾਂ ਦੇ ਮਦਰ ਦਾ ਤੇ ਉਹਨਾਂ ਨੂੰ ਮੈਂ ਫੋਨ ਕੀਤਾ ਤੇ ਕਿਹਾ ਕਿ ਡਾਕਟਰ ਸਾਹਿਬ ਇੱਥੇ ਰੁਕੇ ਨੇ ਆਪਣੇ ਦੋਸਤ ਕੋਲ, ਪਰ ਕਿਉਂਕਿ ਉੱਥੇ ਫੋਨ ਨਹੀਂ ਹੈ, ਉਹਨਾਂ ਨੇ ਮੈਨੂੰ ਮੈਸੇਜ ਦਿੱਤਾ, ਉਹਨਾਂ ਦਾ ਫੋਨ ਕੰਮ ਨਹੀਂ ਕਰ ਰਿਹਾ, ਕਿ ਮੈਂ ਤੁਹਾਨੂੰ ਇਨਫੋਰਮ ਕਰ ਦਿਆਂ ਕਿ ਉਹ ਰਾਤ ਨੂੰ ਨਹੀਂ ਆਉਣਗੇ, ਉਹ ਸਵੇਰੇ ਆਉਣਗੇ। ਉਹਨਾਂ ਨੇ ਬੜੇ ਮੈਨੂੰ ਸਵਾਲ ਪੁੱਛੇ ਕਿ ਕਿਉਂ, ਇਸ ਤਰ੍ਹਾਂ ਕਿਉਂ ਹੋ ਗਿਆ, ਆਪ ਫੋਨ ਕਿਉਂ ਨਹੀਂ ਕਰ ਰਹੇ? ਮੈਂ ਉਹਨਾਂ ਨੂੰ ਕਿਹਾ ਜੀ ਉੱਥੇ ਹੀ ਨੇ ਤੇ ਇਸ ਕਰਕੇ ਉੱਥੇ ਫੋਨ ਚੱਲ ਨਹੀਂ ਰਿਹਾ, ਡੈੱਡ ਫੋਨ ਨੇ, ਤੁਹਾਨੂੰ ਪਤਾ ਹੈ ਸਾਡੇ ਟੈਲੀਫੋਨਾਂ ਦਾ। ਤੇ ਮੈਂ ਕਿਉਂਕਿ ਬਾਹਰ ਸੀਗਾ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਬਾਹਰ ਜਾ ਕੇ ਫੋਨ ਕਰ ਦਿਆਂ। ਸੋ ਮੈਂ ਤੁਹਾਨੂੰ ਇਨਫੋਰਮ ਇਸ ਲਈ ਕੀਤਾ ਕਿ ਤੁਸੀਂ ਫਿਕਰ ਨਾ ਕਰਿਓ, ਤੁਸੀਂ ਆਪਣਾ ਪੈ ਜਾਓ ਤੇ ਉਹ ਕੱਲ੍ਹ ਸਵੇਰੇ ਤੁਹਾਡੇ ਕੋਲ ਆ ਜਾਣਗੇ, ਉਹ ਠੀਕ ਠਾਕ ਨੇ, ਸਭ ਵਧੀਆ ਨੇ। ਸੋ ਇੰਨਾ ਕਹਿ ਕੇ ਉਹਨਾਂ ਨੂੰ ਮੈਂ ਹੌਸਲਾ ਦੇ ਕੇ ਤੇ ਇਨਫੋਰਮ ਕਰਕੇ ਅਸੀਂ ਫਿਰ ਜਦੋਂ ਦੇਖਿਆ ਕਿ ਕੰਫਰਟੇਬਲ ਹੋ ਗਏ ਨੇ ਹਸਪਤਾਲ ਵਿੱਚ, ਉਹਨਾਂ ਦਾ ਬੈੱਡ ਮਿਲ ਗਏ ਨੇ ਪ੍ਰੋਪਰ, ਫਸਟ ਏਡ ਮਿਲ ਗਈ ਹੈ, ਪੇਨ ਤੋਂ ਰਿਲੀਫ ਮਿਲ ਗਿਆ ਤੇ ਉਹ ਲਗਭਗ ਸੌਣ ਵਰਗੇ ਹੋ ਗਏ ਸਨ। ਤੇ ਅਸੀਂ ਵਾਪਸ ਟ੍ਰਿਬਿਊਨ ਆ ਗਏ। ਡੌਨ ਘਰ ਚਲੇ ਗਿਆ, ਮੈਂ ਦਫ਼ਤਰ ਆ ਕੇ ਆਪਣਾ ਸਮਾਨ ਚੱਕ ਕੇ ਸਵੇਰ ਦੇ 2-2:30 ਵੱਜ ਗਏ ਹੋਣਗੇ ਤੇ ਮੈਂ ਘਰ ਆ ਗਿਆ। ਸਵੇਰੇ 6 ਵਜੇ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਪੀਜੀਆਈ ਆਇਆ ਤੇ ਉਹ ਬੇਟੀ ਬਾਹਰ ਹੀ ਵਾਰਡ ਦੇ ਬਾਹਰ, ਐਮਰਜੈਂਸੀ ਵਾਰਡ, ਜਿਹੜਾ ਪੁਰਾਣਾ ਐਮਰਜੈਂਸੀ ਵਾਰਡ ਹੁੰਦਾ ਸੀ, ਉੱਥੇ ਬੈਠੀ। ਤੇ ਮੈਂ ਉਹਨੂੰ ਪੁੱਛਿਆ, "ਬੇਟੇ, ਕੁਛ ਖਾਧਾ ਪੀਤਾ ਕਿ ਨਹੀਂ?" ਉਹ ਕਹਿੰਦੇ, "ਅੰਕਲ, ਮੇਰੇ ਕੋਲ ਤਾਂ ਕੁਛ ਹੈ ਨਹੀਂ, ਪਾਪਾ ਦਾ ਅਸੀਂ ਤਾਂ ਸਮਾਨ ਕਾਰ ਚੋਂ ਕੱਢਿਆ ਨਹੀਂ, ਸਾਡਾ ਤਾਂ ਸਾਰਾ ਸਮਾਨ ਕਾਰ 'ਚ ਹੀ ਹੈ ਤੇ ਅਸੀਂ ਤਾਂ ਕੁਛ ਨਹੀਂ ਖਾਧਾ।" ਤੇ ਮੈਂ ਉਹਨਾਂ ਨੂੰ ਫਿਰ ਵੇਰਕਾ ਦੇ ਬੂਥ ਤੋਂ ਜਾ ਕੇ ਗਰਮ ਦੁੱਧ ਦੀਆਂ ਬੋਤਲਾਂ ਲੈ ਕੇ ਦਿੱਤੀਆਂ ਤੇ ਨਾਲ ਪੁੱਛਿਆ ਕੁਝ ਖਾਣ ਲਈ। ਉਹਨੇ ਕਿਹਾ, "ਨਹੀਂ, ਕੁਛ ਨਹੀਂ ਖਾਣਾ।" ਚਲੋ, ਸਾਰਿਆਂ ਨੂੰ ਦੁੱਧ ਦੱਧ ਪਿਲਾਇਆ ਤੇ ਮੈਂ ਡਾਕਟਰਾਂ ਨੂੰ ਪੁੱਛਿਆ। ਸੋ ਉਹਨਾਂ ਨੇ ਫਿਰ ਮੈਨੂੰ ਡਾਕਟਰ ਸਾਹਿਬ, ਡਾਕਟਰ ਜਿਹੜੇ ਸੰਧੂ ਸਨ, ਉਹਨਾਂ ਨੇ ਦੱਸਿਆ ਕਿ ਮੇਰਾ ਇਸ ਤਰ੍ਹਾਂ ਇਸ ਤਰ੍ਹਾਂ ਦਾ ਹਸਪੀਟਲ ਹੈ, ਮੈਂ ਆਰਥੋਪੀਡਿਕ ਸਰਜਨ ਹਾਂ ਤੇ ਮੇਰਾ ਜਿਹੜਾ ਇਹ ਭਤੀਜਾ ਹੈ, ਇਹਦੇ ਫਾਦਰ ਜਾਂ ਮੇਰੇ ਜਿਹੜੇ ਬ੍ਰਦਰ ਨੇ, ਉਹ ਵੀ ਆਰਮੀ 'ਚ ਨੇ, ਪਰ ਅੱਜ ਕੱਲ੍ਹ ਉਹ ਲੇਹ ਨੇ ਤੇ ਜੇ ਕਿਸੇ ਤਰੀਕੇ ਉਹਨਾਂ ਨੂੰ ਮੈਸੇਜ ਪਹੁੰਚ ਜਾਵੇ ਤਾਂ ਉਸ ਬੱਚੇ ਨੂੰ ਕਮਾਂਡ ਹਸਪੀਟਲ ਲੈ ਜਾਣਗੇ ਤੇ ਬਾਕੀ ਅਸੀਂ ਫਿਰ ਪਟਿਆਲੇ ਚਲੇ ਜਾਵਾਂਗੇ ਤਾਂ ਜੋ ਇਸ ਬੱਚੇ ਦੀ ਕਮਾਂਡ ਹਸਪੀਟਲ 'ਚ ਪ੍ਰੋਪਰ ਕੇਅਰ ਹੋ ਸਕੇ। ਸੋ ਉਹਨਾਂ ਨੇ ਮੈਨੂੰ ਇੱਕ ਨੰਬਰ ਦਿੱਤਾ ਕਿ ਇਹ ਨੰਬਰ ਕਮਾਂਡ ਹਸਪਤਾਲ 'ਚ ਜੇ ਤੁਸੀਂ ਕਰ ਦਿਓਗੇ ਤਾਂ ਉਹ ਆਪਣੇ ਆਪ ਉਹਨਾਂ ਦੇ ਬ੍ਰਦਰ ਜਿਹੜੇ ਕਰਨਲ ਨੇ, ਉਹਨਾਂ ਨੂੰ ਮੈਸੇਜ ਪਾਸ ਔਨ ਕਰ ਦੇਣਗੇ ਲੇਹ ਤੋਂ, ਉਹ ਲੇਹ ਤੋਂ ਆ ਜਾਣਗੇ। ਐਮਰਜੈਂਸੀ ਜਿਹੜੀ ਲਿਫਟ ਹੁੰਦੀ ਹੈ ਲੈ ਕੇ, ਜਿਹੜਾ ਜਹਾਜ਼ ਚੱਲਦਾ ਹੈ ਚੰਡੀਗੜ੍ਹ ਲੇਹ ਦੇ ਵਿਚਾਲੇ। ਸੋ ਮੈਂ ਉੱਥੇ ਇਨਫੋਰਮ ਕਰ ਦਿੱਤਾ ਕਿ ਮੈਸੇਜ ਦੇ ਦਿੱਤਾ ਕਿ ਉਹ ਇਸ ਤਰ੍ਹਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਮਿਸਹੈਪ ਹੋ ਗਿਆ ਤੇ ਉਹ ਆਪਣੇ ਬੇਟੇ ਲਈ ਵਾਪਸ ਜਲਦੀ ਚੰਡੀਗੜ੍ਹ ਆ ਜਾਣ। ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਦੇਖਿਆ ਕਿ ਉਹਨਾਂ ਦੀ ਹਾਲਤ ਕਾਫੀ ਠੀਕ ਹੈ ਤੇ ਉਹਨਾਂ ਨੇ ਕਿਹਾ ਕਿ ਮੇਰਾ ਤਾਂ ਆਪਣਾ ਹਸਪੀਟਲ ਹੈ ਤੇ ਮੈਂ ਫੋਨ ਕਰ ਦਿਆਂਗਾ ਤੇ ਮੇਰੇ ਤੁਸੀਂ ਇਸ ਤਰ੍ਹਾਂ ਮੈਸੇਜ ਦੇ ਦਿਓ ਤੇ ਉੱਥੋਂ ਮੇਰੀ ਐਂਬੂਲੈਂਸ ਆ ਜਾਵੇਗੀ ਤੇ ਸਾਨੂੰ ਸਾਰਿਆਂ ਨੂੰ ਵਾਪਸ ਪਟਿਆਲੇ ਲੈ ਜਾਵੇਗੀ, ਕਿਉਂਕਿ ਸਾਨੂੰ ਹੁਣ ਫਸਟ ਏਡ ਮਿਲ ਗਿਆ ਤੇ ਬਾਕੀ ਕੇਅਰ ਅਸੀਂ ਉੱਥੇ ਜਾ ਕੇ ਆਪਣੀ ਹੁਣ ਕਰ ਲਵਾਂਗੇ।
ਮੈਂ ਉਹਨਾਂ ਨੂੰ ਫਿਰ ਵੀ ਕਾਫੀ ਕਿਹਾ ਕਿ ਨਹੀਂ, ਤੁਸੀਂ ਜਦ ਤੱਕ ਪ੍ਰੋਪਰ ਤੁਹਾਡਾ ਟਰੀਟਮੈਂਟ ਨਹੀਂ ਹੋ ਜਾਂਦਾ, ਪ੍ਰੋਪਰ ਡਾਇਗਨੋਸਿਸ ਨਹੀਂ ਹੋ ਜਾਂਦਾ ਤੇ ਪਲਾਸਟਰਿੰਗ ਜਾਂ ਹੋਰ ਜੋ ਵੀ ਤੁਹਾਨੂੰ ਸਪੋਰਟ ਚਾਹੀਦੀ ਨਹੀਂ ਮਿਲ ਜਾਂਦੀ, ਤੁਹਾਨੂੰ ਨਹੀਂ ਜਾਣਾ ਚਾਹੀਦਾ। ਪਰ ਉਹਨਾਂ ਨੇ ਜਿੱਦ ਕੀਤੀ ਕਿ ਨਹੀਂ, ਮੈਂ ਦੁਪਹਿਰ ਤੱਕ ਜਿੰਨਾ ਵੀ ਚੰਗਾ ਹੋ ਸਕੇ ਤੇ ਅਸੀਂ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਘਰ ਦੇ ਵੀ ਪਿੱਛੋਂ ਬਹੁਤ ਫਿਕਰ ਕਰਦੇ ਹੋਣਗੇ। ਸੋ ਉਸ ਬੱਚੀ ਕਾਰਨ, ਜਿਹੜੀ ਠੀਕ ਠਾਕ ਸੀ ਬੇਸ਼ੱਕ, ਉਹ ਸਾਰਾ ਟਾਈਮ ਰੋਂਦੀ ਰਹੀ ਸੀ, ਉਹਨੂੰ ਫਿਕਰ ਸੀ ਆਪਣੇ ਡੈਡੀ ਦਾ ਤੇ ਆਪਣੇ ਭਰਾ ਦਾ ਤੇ ਆਪਣੇ ਕਜ਼ਨ ਦਾ, ਤੇ ਉਹਨੇ ਬਹੁਤ ਮਦਦ ਕੀਤੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ, ਮੈਂ ਦੇਖਿਆ ਕਿ ਉਹ ਹੁਣ ਕਾਫੀ ਕੰਫਰਟੇਬਲ ਹੋ ਗਏ ਸਨ ਤੇ ਦੁਪਹਿਰਾਂ ਨੂੰ ਉਹਨਾਂ ਦੀ ਗੱਡੀ ਆ ਕੇ, ਪਟਿਆਲੇ ਤੋਂ ਆ ਕੇ ਉਹਨਾਂ ਨੂੰ ਲੈ ਗਈ ਤੇ ਉਹਨਾਂ ਦੇ ਜਿਹੜਾ ਕਜ਼ਨ ਸੀ, ਉਹਨੂੰ ਕਮਾਂਡ ਹਾਸਪਿਟਲ ਤੋਂ ਕਮਾਂਡ ਹਾਸਪਿਟਲ ਵਾਲੇ ਆ ਕੇ ਲੈ ਗਏ ਸਨ। ਤੇ ਕੁਝ ਦਿਨਾਂ ਬਾਅਦ ਫਿਰ ਮੈਨੂੰ ਡਾਕਟਰ ਸੰਧੂ ਤੋਂ ਇੱਕ ਖਤ ਆਇਆ, ਬੜਾ ਭਾਵੁਕ। ਉਹਨਾਂ ਨੇ ਬਹੁਤ ਲਿਖਿਆ ਕਿ ਇਸ ਤਰ੍ਹਾਂ ਜੇ ਤੁਸੀਂ ਮਦਦ ਨਾ ਕਰਦੇ ਤਾਂ ਸ਼ਾਇਦ ਅਸੀਂ ਸੜਕ ਤੇ ਪਏ ਰਹਿੰਦੇ, because ਉੱਥੇ ਕੋਈ ਰੁਕਦਾ ਨਹੀਂ ਸੀ ਔਰ ਹਨੇਰਾ ਸੀ, ਘੁੱਪ ਹਨੇਰਾ ਸੀ। ਤੇ ਕਿਉਂਕਿ ਮੈਂ ਪੁਲਿਸ ਨੂੰ ਵੀ ਰਾਤ ਨੂੰ ਇਨਫਾਰਮ ਕਰਤਾ ਸੀ, ਉਸ ਵੇਲੇ ਐਸਪੀ ਹੁੰਦੇ ਸਨ ਚੰਡੀਗੜ੍ਹ ਹਰਿੰਦਰ ਸਿੰਘ, ਮੈਂ ਉਹਨਾਂ ਨੂੰ ਵੀ ਕਹਿ ਤਾ ਸੀ ਕਿ ਦੇਖਿਓ ਉੱਥੇ ਗੱਡੀ ਦੇ ਨਾਲ, ਗੱਡੀ 'ਚ ਸਾਰਾ ਸਮਾਨ ਇਹਨਾਂ ਦਾ ਪਿਆ ਔਰ ਇਹ ਬੱਚੇ ਆਏ ਸੀ ਘੁੰਮਣ ਤੇ ਇਸ ਤਰ੍ਹਾਂ ਦੀ ਗੱਲ ਹੈ। ਤੇ ਉਹਨਾਂ ਨੇ ਕਿਹਾ ਕਿ don't worry, ਕੋਈ ਉਹਨਾਂ ਦਾ ਸਮਾਨ ਚੋਰੀ ਨਹੀਂ ਹੋਏਗਾ ਤੇ ਉਹ ਅਸੀਂ ਗੱਡੀ ਦੀ ਰਾਖੀ ਕਰਾਂਗੇ ਤੇ ਸਵੇਰੇ ਅਸੀਂ ਗੱਡੀ ਚੁਕਵਾ ਕੇ ਉਹਦੇ ਐਗਜ਼ਾਮਿਨ ਕਰਾਉਣ ਲਈ, ਉਹਦੇ ਫੋਰੈਂਸਿਕ ਐਗਜ਼ਾਮੀਨੇਸ਼ਨ ਲਈ ਉਹ ਲੈ ਜਾਵਾਂਗੇ ਤੇ ਕੋਈ ਵਰੀ ਕਰਨ ਦੀ ਲੋੜ ਨਹੀਂ। ਤੇ ਉਹਦੇ ਚੋਂ ਫਿਰ ਜੋ ਸਾਰਾ ਸਮਾਨ ਸੀ ਉਹਨਾਂ ਨੇ ਕੱਢ ਕੇ ਉਹਦੀ ਲਿਸਟ ਬਣਾ ਕੇ ਸੰਧੂ ਸਾਹਿਬ ਦੇ ਪਰਿਵਾਰ ਦੇ ਜਦੋਂ ਬੰਦੇ ਆਏ ਤੇ ਉਹਨਾਂ ਨੂੰ ਹੈਂਡ ਓਵਰ ਕਰ ਦਿੱਤੀ ਸੀ। ਤੇ ਕੁਝ ਦਿਨਾਂ ਬਾਅਦ ਉਹਨਾਂ ਦੀ ਕਾਫੀ ਤੰਦਰੁਸਤੀ ਦੀ ਖਬਰ ਆਈ ਤੇ ਉਹਨਾਂ ਨੇ ਇੱਕ ਮੈਨੂੰ ਹੋਰ ਚਿੱਠੀ ਲਿਖੀ। ਸੋ ਇਸ ਤਰ੍ਹਾਂ ਇਹ ਇੱਕ ਐਪੀਸੋਡ ਅਜਿਹਾ ਸੀ ਕਿ ਜਿਹੜਾ ਦੇਖੋ ਅਸੀਂ ਖੁਸ਼ੀ ਦੇ ਮੌਕੇ ਤੋਂ ਆਏ ਸਾਂ ਤੇ ਇਸ ਤਰ੍ਹਾਂ ਦੇ ਹਾਲਾਤ ਵਿੱਚ ਬਦਲ ਗਿਆ ਸੀ। ਲੇਕਿਨ ਕਿਉਂਕਿ ਮੌਕੇ ਤੇ ਉਹਨਾਂ ਨੂੰ ਟਾਈਮਲੀ ਮੈਡੀਕਲ ਏਡ ਮਿਲ ਗਈ ਸੀ, ਤਾਂ ਜਿਹੜੀਆਂ ਸੱਟਾਂ ਤਾਂ ਹੁਣ ਲੱਗ ਚੁੱਕੀਆਂ ਸਨ, ਉਹ ਤਾਂ ਉਹਨਾਂ ਦਾ ਕੁਝ ਨਹੀਂ ਹੋ ਸਕਦਾ ਸੀ, ਲੇਕਿਨ ਜਿਹੜਾ ਬਾਕੀ ਦਾ ਸੱਟਾਂ ਲੱਗਣ ਕਾਰਨ ਖੂਨ ਵਹਿ ਸਕਦਾ ਸੀ ਜਾਂ ਹੋਰ ਸਿਚੁਏਸ਼ਨ ਖਰਾਬ ਹੋ ਸਕਦੀ ਸੀ, ਉਹ ਤੋਂ ਬਚਾਅ ਹੋ ਗਿਆ ਸੀ, ਜਿਹਦੇ ਲਈ ਡਾਕਟਰ ਸੰਧੂ ਨੇ ਸਾਨੂੰ ਬਹੁਤ ਬਹੁਤ ਧੰਨਵਾਦ ਕੀਤਾ। ਸੋ ਇਹ ਇੱਕ ਪਟਿਆਲੇ ਦਾ ਇੰਸੀਡੈਂਟ ਹੈ ਤਾਂ ਨਹੀਂ ਪਟਿਆਲੇ ਦਾ, ਹੋਇਆ ਤਾਂ ਚੰਡੀਗੜ੍ਹ ਸੀ, ਬਟ ਕਿਉਂਕਿ ਇਹਦੇ ਰੂਟਸ ਪਟਿਆਲੇ ਨਾਲ ਸਨ, ਸੋ ਮੈਂ ਸੋਚਿਆ ਅੱਜ ਜਦੋਂ ਮੈਂ ਪਟਿਆਲੇ ਦੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਅੱਜ ਇਹ ਇੰਸੀਡੈਂਟ ਵੀ ਤੁਹਾਡੇ ਨਾਲ ਸ਼ੇਅਰ ਕਰਾਂ। ਚਲੋ ਬਸ ਅੱਜ ਇੰਨਾ ਹੀ, ਅਗਲੀ ਵਾਰੀ ਫੇਰ ਇੱਕ ਨਵਾਂ ਸਬਜੈਕਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।